ਮਿੰਟੂ ਜੀ, ਉਹ ਇੱਕ ਜਗਮਨ ਸਮਰੇ ਦੀ ਵੀਡੀਓ ਨੇ ਸਿਆਸਤ ਦੇ ਵਿੱਚ ਕਾਫੀ ਕੁਝ ਹੱਲਾ ਚੁੱਲਾ ਮਚਾਇਆ ਤੇ ਉਧਰੋਂ ਸਰਕਾਰ ਵੀ ਬਹੁਤ ਐਕਟਿਵ ਹੋਈ, ਬੜੀ ਤਤਪਰਤਾ ਦਿਖਾਈ ਹੈ। ਹੁਣ ਤੇ ਹੁਕਮ ਵੀ ਹੋ ਗਏ ਨੇ ਕਿ ਜਲਦੀ ਜਲਦੀ ਬਈ ਜਿੰਨੇ ਵੀ ਪਲੇਟਫਾਰਮਸ 'ਤੇ ਉਹ ਵੀਡੀਓ ਹੈ ਉਹਨੂੰ ਹਟਾਓ, ਤੇ ਨਾਲ ਨਾਲ ਸਮਰੇ ਦੇ ਜਿੰਨੇ ਵੀ ਅਕਾਊਂਟ ਵਗੈਰਾ, ਫੇਸਬੁੱਕ ਵਗੈਰਾ ਦਾ ਅਕਾਊਂਟ ਸੀ, ਉਹ ਵੀ ਬਲੌਕ ਕਰਤਾ ਕਹਿੰਦੇ। ਪਰ ਮੈਨੂੰ ਲੱਗਦਾ ਕਿ ਗੱਲ ਇੱਥੇ ਜੇ ਠੱਲਣੀ ਨਹੀਂ ਹੈ, ਗੱਲ ਅਜੇ ਹੋਰ ਅੱਗੇ ਚੱਲਣੀ ਹੈ ਫਰੋਲਾ ਫਰੋਲੀ ਤੇ।
ਅੱਜ ਤੁਸੀਂ ਵੇਖੋ ਕਿ ਜਗਮਨ ਸਮਰੇ ਦੇ ਜਿਹੜੇ ਕੇਸ ਸੀਗੇ, ਉਹਨਾਂ ਦੀ ਸਾਰੀ ਡਿਟੇਲ ਉਹਨਾਂ ਨੇ ਅਖਬਾਰਾਂ 'ਚ ਛਪਾ ਦਿੱਤੀ ਹੈ।
ਹੂੰ
ਉਹਦੇ ਤੇ ਦੋ ਮੁਕੱਦਮੇ ਠੱਗੀ ਠੋਰੀ ਦੇ ਆ, ਜਿਹੜੇ ਸਿਰਫ ਤੇ ਸਿਰਫ ਇੰਸਟਾ, ਫੇਸਬੁੱਕ ਵੇਂਹਦੇ ਆ, ਉਹਨਾਂ ਦੀ ਜਾਣਕਾਰੀ ਹੇਤੂ ਦੱਸ ਦੇਵਾਂ ਕਿ ਹੁਣ ਬੜਾ ਵੱਡਾ ਮਸਲਾ ਸੀਗਾ ਨਾ ਕਿ ਉਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਕਿਉਂ ਬੰਦ ਸੀ, ਕਿਉਂਕਿ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਕੇਸ ਸੀਗਾ ਸ਼ਾਇਦ ਤਲਵੰਡੀ ਭਾਈ ਦਾ, ਠੀਕ ਹੈ ਨਾ ਜੀ।
ਜੀ। ਹੂੰ
ਤਾਂ ਫਿਰੋਜ਼ਪੁਰ ਜ਼ਿਲ੍ਹੇ ਦਾ ਕੇਸ ਸੀਗਾ ਤਾਂ ਸਮਰਾ ਇਸੇ ਕਰਕੇ ਹੀ ਬੰਦ ਸੀ ਉੱਥੇ। ਵੀਹ ਸੌ ਵੀਹ ਦਾ ਇਹ ਮਾਮਲਾ ਸੀ।
ਜੀ।
ਚਲੋ ਉੱਥੋਂ ਬਾਅਦ ਤੁਸੀਂ ਦੇਖੋ ਕਿ ਉਹ ਭੱਜਿਆ ਇੱਥੋਂ, ਕਿਸ ਤਰ੍ਹਾਂ ਭੱਜਿਆ ਮੈਨੂੰ ਨਹੀਂ ਪਤਾ ਕਿਸ ਤਰੀਕੇ ਨਾਲ ਭੱਜਿਆ, ਪਰ ਉਹ ਤੇ ਕਹਿੰਦਾ ਕਿ ਮੈਨੂੰ ਭਜਾਉਣ ਦੇ ਵਿੱਚ ਸੀ ਬਹੁਤ ਵੱਡੇ ਵੱਡੇ ਲੀਡਰਾਂ ਦਾ ਹੱਥ ਸੀਗਾ।
ਹੂੰ ਹੂੰ
ਮੇਰੇ ਨਾਲ ਖੁਦ ਗੱਲ ਹੋਈ ਆ ਉਸ ਐਪੀਸੋਡ ਦੇ ਦੌਰਾਨ, ਠੀਕ ਹੈ ਨਾ ਜੀ।
ਜੀ।
ਜਗਮਨ ਸਮਰਾ ਨੇ ਮੇਰੇ ਨਾਲ ਖੁਦ ਉਸ ਵੇਲੇ ਗੱਲ ਕੀਤੀ ਸੀਗੀ।
ਉਹ ਇਹੋ ਜਿਹੀਆਂ ਗੱਲਾਂ ਹੋਰ ਵੀ ਸਵਾਲੀਆ ਨਿਸ਼ਾਨ ਖੜੇ ਕਰ ਦਿੰਦੀਆਂ ਪ੍ਰਸ਼ਾਸਨ ਤੇ ਵੀ ਤੇ।
ਹਾਂਜੀ ਹਾਂਜੀ, ਮਤਲਬ ਕਿ ਉਸ ਵੇਲੇ ਤੇ ਉਹਨੇ ਕੇਂਦਰੀ ਵਜ਼ੀਰ ਰਗੜ ਕੇ ਰੱਖਤੇ ਸਨ।
ਹੂੰ
ਤਾਂ ਗੱਲ ਇਹ ਆ ਕਿ ਹੁਣ ਇਹਨਾਂ ਨੇ ਉਹ ਜਿਹੜੀ ਇੱਕ ਖਬਰ ਦਿੱਤੀ ਆ, ਦੇਖੋ ਵੀਡੀਓ ਵਾਲੇ ਮਾਮਲੇ ਦੇ ਵਿੱਚ ਕੀ ਸੱਚ ਹੈ ਕੀ ਝੂਠ ਹੈ ਉਹਦੇ ਤੇ ਆਪਾਂ ਬਾਅਦ ਚ ਕਰਦੇ ਹਾਂ ਗੱਲ। ਹੁਣ ਜਿਹੜੀ ਗੱਲ ਕੁੰਡਲੀ ਫੋਲਣ ਦੀ ਹੁੰਦੀ ਆ ਨਾ ਜਨਾਬ, ਮਤਲਬ ਕਿ ਜਿੱਦਾਂ ਇੱਕ ਅੱਜ ਮੀਡੀਆ ਦੇ ਵਿੱਚ ਇਹ ਕਹਿ ਕੇ ਖਬਰ ਛਾਪੀ ਗਈ ਕਿ ਦੇਖੋ ਜੀ ਉਹਦੀ ਹਵਾਲਗੀ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਇਹ ਗੱਲਾਂ ਨੇ ਜਿਹੜੀਆਂ ਬੜੀਆਂ ਮੈਂ ਸਮਝਦਾ ਕਿ ਗਾਂਹ ਦੀਆਂ ਗੱਲਾਂ ਨੇ।
ਹੂੰ
ਸਰ ਚਾਰ ਸੌ ਵੀਹ ਦੇ ਕੇਸ ਦੇ ਵਿੱਚ ਕੀ ਹਵਾਲਗੀ ਲੈ ਲੋਗੇ ਬੰਦੇ ਦੀ ਜਿਹੜਾ ਕੈਨੇਡੀਅਨ ਸਿਟੀਜ਼ਨ ਆ?
ਜੀ।
ਨਹੀਂ। ਚਾਰ ਸੌ ਵੀਹ ਮੁਕੱਦਮੇ ਦੱਸਣ ਦਾ ਮੰਤਵ ਮੁੱਖ ਤੌਰ ਤੇ ਸਰਕਾਰ ਦਾ ਇਹ ਸੀਗਾ ਕਿ ਠੱਗੀ ਠੋਰੀ ਵਾਲੇ ਮਾਮਲਿਆਂ 'ਚ ਨਾਮਜ਼ਦ ਆ।
ਜੀ ਜੀ।
ਸਮਝ ਗਏ ਤੁਸੀਂ?
ਹੂੰ
ਇਹ ਹੁੰਦੀ ਆ ਖਬਰਾਂ ਦੀ ਪਲਾਂਟੇਸ਼ਨ। ਸਰਕਾਰ ਨੇ ਰਿਕਾਰਡ ਕੱਢਿਆ ਜਗਮਨ ਸਮਰਾ ਦਾ, ਬਈ ਪੂਰੇ ਪੰਜਾਬ 'ਚ ਦੇਖੋ ਕਿੰਨੀਆਂ ਐਫ ਆਈ ਆਰ ਇਹਦੇ ਤੇ ਦਰਜ ਆ।
ਹੂੰ
ਤਿੰਨ ਐਫ ਆਈ ਆਰ ਆ, ਚਾਰ ਸੌ ਵੀਹ ਦੀਆਂ ਦੋ, ਤੇ ਤੀਸਰੀ ਤੇ ਆਟੋਮੈਟਿਕਲੀ ਹੋ ਜਾਏਗੀ ਨਾ ਜਦੋਂ ਤੁਸੀਂ ਹਿਰਾਸਤ ਦੇ ਵਿੱਚੋਂ ਭੱਜੇ, ਤਾਂ ਤੀਜੀ ਉਹ ਹੋ ਗਈ।
ਜੀ।
ਉਹ ਤਿੰਨੇ ਇਹਨਾਂ ਨੇ ਅਖਬਾਰਾਂ ਦੇ ਵਿੱਚ ਛਪਾ ਦਿੱਤੀਆਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਐਕਚੁਅਲ 'ਚ ਇਹ ਕੌਣ ਹੈ। ਠੀਕ ਹੈ ਜੀ।
ਜੀ।
ਹੁਣ ਜੇ ਹਵਾਲਗੀ ਚਾਰ ਸੌ ਵੀਹ ਵਾਲੀ ਹਵਾਲਗੀ ਦੇਖੀਏ ਤੇ ਇਹ ਚਾਰ ਸੌ ਵੀਹ ਛੱਡੋ, ਇੱਥੇ ਤੇ ਚਾਰ ਸੌ ਚਾਲੀ ਵਾਲੇ ਬੈਠੇ ਜਿਹੜੇ ਕਿੰਨੀ ਕਿੰਨੀ ਵਸੂਲੀ ਉੱਥੋਂ ਕਰਨ ਡਏ ਨੇ, ਤੁਸੀਂ ਉਹਨਾਂ ਦੀ ਹਵਾਲਗੀ ਕਿੰਨੀ ਕੁ ਕਰਾ ਲਈ ਆ?
ਬਿਲਕੁਲ ਬਿਲਕੁਲ। ਜੀ।
ਹਵਾਲਗੀ ਪੰਜਾਬ ਸਰਕਾਰ ਕਦੇ ਨਹੀਂ ਕਰਾ ਸਕਦੀ, ਨਾ ਹੀ ਸਾਡਾ ਜਿਹੜਾ ਇਹ ਮੀਡੀਆ ਹੈ ਨਾ ਹੀ ਇਹ ਕਰਵਾ ਸਕਦਾ।
ਜੀ।
ਹਵਾਲਗੀ ਦੀ ਇੱਕ ਪ੍ਰਕਿਰਿਆ ਜਿਹੜੀ ਹੁੰਦੀ ਹੈ, ਮਹਿਲ ਚੌਕਸੀ, ਤੇਰਾਂ ਹਜ਼ਾਰ ਕਰੋੜ ਰੁਪਈਆ ਲੈ ਕੇ ਭੱਜਿਆ। ਅੱਜ ਮੈਂ ਸਵੇਰੇ ਉਹਦੀ ਜਿਹੜੀ ਸਪੈਸ਼ਲ ਜੇਲ੍ਹ ਬਣਾਈ ਗਈ ਆ, ਮੈਂ ਉਹਦੀ ਪੋਸਟ ਪਾਈ ਸੀ ਕਿ ਆਹ ਦੇਖੋ।
ਹੂੰ। ਫੋਟੋਆਂ ਪਾਈਆਂ ਸੀ ਜੀ।
ਤਾਂ ਹਵਾਲਗੀ ਮੇਹੁਲ ਚੌਕਸੀ ਦੀ ਕਿੰਨੇ ਸਾਲਾਂ ਬਾਅਦ ਹੋਣ ਜਾ ਰਹੀ ਆ, ਹਿਸਾਬ ਲਾ ਲਓ ਤੇਰਾਂ ਹਜ਼ਾਰ ਕਰੋੜ।
ਹੂੰ। ਕਰੋੜ ਦਾ ਮਾਮਲਾ ਹੈ, ਬਿਲਕੁਲ।
ਸਮਰੇ ਤੇ ਪਤਾ ਨਹੀਂ ਕਿੰਨੇ ਕੁ ਹਜ਼ਾਰ ਜਾਂ ਕਿੰਨੇ ਕੁ ਲੱਖ ਦੀ ਠੱਗੀ ਦਾ ਜਾਂ ਕੋਈ ਐਸਾ ਵੈਸਾ ਮਾਮਲਾ ਹੋਏਗਾ, I don't know.
ਜੀ।
ਪਰ ਤੁਸੀਂ ਇਹ ਦੇਖੋ ਕਿ ਕਈ ਹਜ਼ਾਰ ਕਰੋੜ ਦੀ ਠੱਗੀ ਦਾ ਮੁਲਜ਼ਮ ਕਿੰਨੇ ਸਾਲਾਂ ਬਾਅਦ, ਹਾਲੇ ਆਇਆ ਨਹੀਂ, ਹਵਾਲਗੀ ਦੀ ਪ੍ਰਕਿਰਿਆ ਜਾਰੀ ਹੈ।
ਹਾਂ ਹਾਂ, ਉਹ ਵੀ ਜਦੋਂ ਆਏਗਾ ਜਦੋਂ। ਹੂੰ।
ਮਤਲਬ ਇੱਦਾਂ ਨਹੀਂ ਹੁੰਦਾ ਕਿ ਜਿਸ ਤਰ੍ਹਾਂ ਸਾਡਾ ਮੀਡੀਆ ਕਾਹਲਾ ਪੈ ਜਾਂਦਾ ਕਿ ਹਵਾਲਗੀ ਹੋਵੇਗੀ। ਸਰ, ਹਵਾਲਗੀ ਵਿਦੇਸ਼ ਮੰਤਰਾਲੇ ਤੇ ਏਜੰਸੀਆਂ ਦਾ ਕੰਮ ਹੈ, ਨਾ ਕਿ ਸਾਡੀ ਲੋਕਲ ਪੁਲਿਸ ਜਾਂ ਲੋਕਲ ਗਵਰਨਮੈਂਟ ਦਾ ਕੰਮ ਹੈ।
ਜੀ।
ਠੀਕ ਹੈ ਨਾ ਜੀ? ਜੇ ਪੰਜਾਬ ਸਰਕਾਰ ਦੇ ਹੱਥ ਹੁੰਦਾ ਤੇ ਹੁਣ ਨੂੰ ਸ਼ਾਇਦ ਬਹੁਤ ਸਾਰੇ ਐਨ ਆਰ ਆਈ ਜਿਹੜੇ ਬੋਲਦੇ ਸੀਗੇ ਉਹਨਾਂ ਦੀ ਧੌਣ ਮਰੋੜ ਕੇ ਇਹਨਾਂ ਨੇ ਇੱਥੇ ਜੇਲ੍ਹ 'ਚ ਸੁੱਟੇ ਹੁੰਦੇ
ਬਿਲਕੁਲ, ਮੀਡੀਆ ਦੇ ਹਿਸਾਬ ਨਾਲ ਤੇ ਕਈ ਗੈਂਗਸਟਰ ਦੀ ਹਵਾਲਗੀ ਹੋ ਜਾਂਦੀ ਹੈ, ਇਹ ਹੋ ਜਾਂਦਾ ਤਾਂ ਜੀ।
ਜੀ। ਹਾਂ, ਕੁੰਡਲੀ ਜਿਹੜੀ ਫੋਲੀ ਗਈ ਹੈ ਜਗਮਨ ਸਮਰਾ ਦੀ, ਉਹ ਇਹੀ ਦੱਸਣ ਵਾਸਤੇ ਕਿ ਐਕਚੁਅਲ 'ਚ ਬੰਦਾ ਕੌਣ ਹੈ।
ਹੂੰ ਜੀ।
ਠੀਕ ਹੈ ਜੀ। ਹੁਣ ਉਹ ਵੀਡੀਓ ਜਿਹੜਾ ਹੈ, ਦੇਖੋ ਅੱਜ ਉਸ ਵੀਡੀਓ ਤੇ ਬੋਲ ਰਹੇ ਸਨ ਬਲਤੇਜ ਪੰਨੂ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਨਿਸ਼ਾਨੇ ਤੇ ਲਿਆ।
ਜੀ।
ਜਦੋਂ ਭਾਰਤੀ ਜਨਤਾ ਪਾਰਟੀ ਨੂੰ ਨਿਸ਼ਾਨੇ ਤੇ ਲਿਆ ਤੇ ਉਸ ਵੇਲੇ ਉਹਨਾਂ ਨੇ ਇੱਕ ਗੱਲ ਕਹੀ ਕਿ ਆਹ ਦੇਖੋ ਮੇਰੇ ਹੱਥ 'ਚ ਪਲੰਦਾ ਹੈ ਕਿ ਜਿਹੜੇ ਜਿਹੜੇ ਪੇਜਾਂ ਤੋਂ ਇਹ ਸਾਰੀ ਵੀਡੀਓ ਸ਼ੇਅਰ ਹੋਈ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਆ।
ਜੀ।
ਉਹਨਾਂ ਨੇ ਦਿਖਾਇਆ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਆ ਮਿਸਟਰ ਸ਼ਰਮਾ, ਉਹਨਾਂ ਦਾ ਬਿਆਨ ਵੀ ਕੋਟ ਕੀਤਾ ਕਿ ਉਹ ਕਿਸ ਤਰ੍ਹਾਂ ਮੁੱਖ ਮੰਤਰੀ ਨੂੰ ਟੌਂਟ ਮਾਰ ਰਹੇ ਆ ਕਿ ਗੱਲ-ਗੱਲ ਤੇ ਪ੍ਰੈਸ ਕਾਨਫਰੰਸ ਕਰਨ ਵਾਲਾ ਮੁੱਖ ਮੰਤਰੀ ਇਸ ਵੀਡੀਓ ਤੇ ਚੁੱਪ ਕਿਉਂ ਆ।
ਹੂੰ।
ਉਹਨਾਂ ਨੇ ਕਿਹਾ ਕਿ ਦੇਖੋ ਜੀ, ਗੱਲ ਇਹ ਆ ਕਿ ਅਦਾਲਤ ਨੇ ਪਹਿਲਾਂ ਹੀ ਇਸ ਵੀਡੀਓ ਨੂੰ, ਕੰਟੈਂਟ ਨੂੰ ਗਲਤ ਮੰਨਦਿਆਂ ਹੁਕਮ ਦੇ ਦਿੱਤਾ ਕਿ ਫੇਸਬੁੱਕ ਤੇ ਗੂਗਲ ਤੋਂ ਇਹ ਵੀਡੀਓ ਜਿਹੜੀ ਉਹ ਚੱਕ ਦਿਓ।
ਜੀ।
ਤੁਹਾਡੇ ਮੂਲ ਸਵਾਲ ਵੱਲ ਪਰਤਾਂ ਮੈਂ।
ਹੂੰ ਹੂੰ।
ਹੁਣ ਬੜਾ ਇੱਕ ਕਹਿ ਲਓ ਕਿ ਮਾਮਲਾ ਜਿਹੜਾ ਦੁਵਿਧਾ ਵਾਲਾ ਹੈ, ਅਸਲ ਕਿ ਨਕਲ।
ਹਾਂ, ਬਿਲਕੁਲ।
ਆਫੀਸ਼ੀਅਲੀ ਦੇਖੋ, ਸੋਸ਼ਲ ਮੀਡੀਆ ਤੇ ਬੈਠਾ ਇਨਸਾਨ ਕੀ ਸੋਚਦਾ ਕੀ ਨਹੀਂ ਸੋਚਦਾ, ਜਾਂ ਬਾਹਰ ਬੈਠਾ ਬੰਦਾ ਕੀ ਸੋਚਦਾ ਕੀ ਨਹੀਂ ਸੋਚਦਾ। ਆਪਾਂ ਇਸ ਮਾਮਲੇ 'ਚ ਅਧਿਕਾਰਤ ਤੌਰ ਤੇ ਜੋ ਸਰਕਾਰ ਕਰ ਰਹੀ ਹੈ, ਅਦਾਲਤ ਦਾ ਆਰਡਰ ਹੈ, ਉਸ ਨੂੰ ਹੀ ਕਹਾਂਗੇ ਕਿ ਠੀਕ ਆ, ਇਸ ਵੀਡੀਓ ਨੂੰ ਹਟਾਉਣ ਦਾ ਹੁਕਮ ਜਾਰੀ ਹੋ ਗਿਆ ਜੀ।
ਹੂੰ। ਬਿਲਕੁਲ।
ਪਰ ਗੱਲ ਇਹ ਆ ਕਿ ਜੇ ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਵਾ ਕਿ ਬਈ ਇਹ ਵੀਡੀਓ ਅਸਲੀ ਹੋ ਸਕਦਾ ਹੈ ਤੇ ਮੁੱਖ ਮੰਤਰੀ ਨੂੰ ਖੁਦ ਜਵਾਬ ਦੇਣਾ ਚਾਹੀਦਾ ਹੈ, ਤੇ ਸਰ ਤੁਸੀਂ ਇਸ ਵੀਡੀਓ ਨੂੰ ਇੰਡੀਆ ਚੋਂ ਫੋਰੈਂਸਿਕ ਜਾਂਚ ਚੋਂ ਲੰਘਾ ਕੇ ਦੇਖ ਲਓ।
ਜੀ।
ਕਿਉਂ? ਕਿਉਂਕਿ ਪੰਜਾਬ ਦੇ, ਮੈਂ ਵੈਸੇ ਵੀ ਕਹਿੰਦਾ ਹੁੰਦਾ ਕਿ ਇਹ ਕੋਈ ਬਹੁਤ ਵੱਡੇ ਮੁੱਦੇ ਨਹੀਂ ਹੁੰਦੇ, ਠੀਕ ਹੈ ਜੀ, ਇਹ ਸਾਨੂੰ ਚੱਸ ਜ਼ਿਆਦਾ ਲੱਗੀ ਹੋਈ ਹੈ ਇਸ ਚੀਜ਼ ਦੀ।
ਹੂੰ। ਜੀ, ਬਿਲਕੁਲ ਬਿਲਕੁਲ।
ਮੈਂ ਇਸ ਨੂੰ ਕੋਈ ਇਹ ਕੋਈ ਮਤਲਬ ਕਿ ਸਾਡਾ ਕੌਮੀ ਮੁੱਦਾ ਬਣ ਗਿਆ।
ਜਾਂ ਇਹ ਕੋਈ ਸਾਡੇ ਲਈ ਸੰਕਟ ਬਣ ਗਿਆ?
ਹੂੰ।
ਮੰਨ ਲਓ ਮੁੱਖ ਮੰਤਰੀ ਰਿਮੂਵ ਹੋ ਜਾਏਗਾ, ਦੂਸਰਾ ਆ ਜਾਏਗਾ, ਚੱਲਣਾ ਉਹਨੇ ਕਿਹੜੀ ਰਿਮੋਟ ਤੇ ਆ?
ਜੀ। ਹਾਂ, ਬਿਲਕੁਲ।
ਮੰਨ ਲਓ ਮਾਨ ਨਹੀਂ ਕੋਈ ਗਿੱਲ ਬਹਿ ਜਾਏ ਕੱਲ੍ਹ ਨੂੰ, ਕੋਈ ਚੀਮਾ ਬਹਿ ਜਾਵੇ, ਕੋਈ ਅਰੋੜਾ ਬਹਿ ਜਾਵੇ, ਕੋਈ ਫਲਾਣਾ ਬਹਿ ਜਾਵੇ, ਚੱਲੇਗਾ ਕਿੱਥੋਂ?
ਹੂੰ। ਹੋ ਉਹ ਆ ਉਦੋਂ ਅੱਗੇ ਕੰਮ ਕੀ ਹੋਣਾ, ਉਸ ਤੇ ਮੈਟਰ ਕਰਨਾ।
ਦਸੂਏ ਤੋਂ ਤਾਂ ਚੱਲਣੋਂ ਰਿਹਾ ਸੀ, ਦਸੂਏ ਤੋਂ ਨਹੀਂ ਚੱਲੇਗਾ, ਉਹ ਦਿੱਲੀ ਤੋਂ ਹੀ ਚੱਲੇਗਾ।
ਜੀ।
ਠੀਕ ਹੈ ਜੀ, ਕਾਹਦੀਆਂ ਚਾਗੜ ਹੱਥੀਆਂ ਨੇ। ਅੱਛਾ, ਹੁਣ ਮੇਰੀ ਗੱਲ ਸੁਣੋ ਤੁਸੀਂ ਵੀ ਇੱਥੇ ਇੱਕ ਮੰਤਰੀ ਦੀ ਵੀਡੀਓ ਹੋ ਗਈ ਵਾਇਰਲ, ਯਾਦ ਹੈ ਤੁਹਾਨੂੰ?
ਹੂੰ। ਯਾਦ ਹੈ ਬਿਲਕੁਲ।
ਸੁਖਪਾਲ ਸਿੰਘ ਖਹਿਰਾ ਨੇ ਸ਼ਾਇਦ ਉਹ ਜਾ ਕੇ ਸੌਂਪ ਦਿੱਤੀ, ਤੁਹਾਨੂੰ ਸ਼ਾਇਦ ਯਾਦ ਹੋਏਗਾ। ਮੈਂ ਘਟਨਾਕ੍ਰਮ ਤਥਾਤਮਕ ਤੌਰ ਤੇ ਜੋੜਦਾ ਵੀ ਹਾਂ ਤੇ ਸਥਾਪਿਤ ਵੀ ਕਰਦਾ।
ਹਾਂਜੀ ਹਾਂਜੀ। ਜੀ।
ਉਸ ਵੀਡੀਓ ਨੂੰ ਰਾਜਪਾਲ ਨੇ ਭੇਜਿਆ ਫੋਰੈਂਸਿਕ ਲੈਬ 'ਚ
ਹੂੰ।
ਭੇਜਿਆ, ਪੁਸ਼ਟੀ ਹੋਈ ਕਿ ਵੀਡੀਓ ਜੈਨੂਅਨ ਆ।
ਹੂੰ।
ਉਹ ਮੰਤਰੀ ਅੱਜ ਵੀ ਕੈਬਨਿਟ 'ਚ ਬੈਠਾ ਹੈ।
ਬਿਲਕੁਲ।
ਆਪਾਂ ਪੰਜਾਬੀਆਂ ਨੇ ਤਾਂ ਭੁੱਲ ਵੀ ਭੁੱਲ ਭੁਲਾ ਵੀ ਗਏ।
ਭੁੱਲ ਗਏ ਬਿਲਕੁਲ।
ਕੀ ਕਰ ਲਿਆ ਤੁਸੀਂ?
ਜੀ। ਤੁਸੀਂ ਬਸ ਜਿਹੜਾ ਮਨ ਪਰਚਾਵਾ ਕਰ ਲਿਆ, ਬਸ ਉਹੀ ਕਰ ਲਿਆ ਨਾ।
ਕੀ ਕਰ ਲਿਆ ਤੁਸੀਂ? ਇਸ ਵੀਡੀਓ ਨੂੰ ਛੱਡ ਦਿਓ, ਉਸ ਵੀਡੀਓ ਤੇ ਪੰਜਾਬੀ ਸੋਚਣ ਜਰਾ ਕਿ ਕੀ ਹੋ ਗਿਆ। ਮਤਲਬ ਕਿ ਉਹ ਵੀਡੀਓ ਤੇ ਪ੍ਰਮਾਣਿਤ ਹੋ ਚੁੱਕਾ ਹੈ ਨਾ, ਰਾਜਪਾਲ ਨੇ ਜਾਂਚ ਪੜਤਾਲ ਕਰਕੇ ਤੇ ਸਰਕਾਰ ਨੂੰ ਭੇਜ ਦਿੱਤੀ ਕਿ ਵੀਡੀਓ ਜੈਨੂਅਨ ਆ ਬਾਈ, ਹੁਣ ਤੁਸੀਂ ਦੇਖੋ ਕੀ ਕਰਨਾ।
ਜੀ ਜੀ।
ਕੀ ਹੋ ਗਿਆ
ਹੂੰ।
ਦੱਸੋ ਮੈਨੂੰ, ਆਪਣੇ ਆਪ ਤੋਂ ਪੁੱਛੋ ਤੇ ਸਹੀ।
ਹੂੰ ਜੀ।
ਅੱਛਾ, ਹੁਣ ਪੁਰਾਣੇ ਨੇਤਾ ਜਿਹੜੇ ਉਹਨਾਂ ਦੇ ਵੀ ਮੀਮ ਬਣ ਰਹੇ ਕਿ ਕਾਸ਼ ਕਿਤੇ ਏ ਆਈ ਉਦੋਂ ਆਈ ਹੁੰਦੀ, ਸਾਡੀ ਵੀ ਜਾਨ ਛੁੱਟੀ ਹੁੰਦੀ। ਪਰ ਇਹ ਸਵਾਲ ਇਹਨਾਂ ਦੇ ਲਾਣੇ ਨੂੰ ਵੀ ਆ।
ਜੀ।
ਮੈਂ ਸਵੇਰੇ ਵੀ ਲਿਖਿਆ ਸੀਗਾ ਕਿ ਜਦ ਸਾਡੇ ਵਰਗਿਆਂ ਦੀਆਂ ਫੋਟੋਆਂ ਤੁਹਾਡੇ ਬੰਦਿਆਂ ਨੇ ਐਡਿਟ ਕੀਤੀਆਂ, ਸਿਆਸਤਦਾਨਾਂ ਦੀਆਂ ਫੋਟੋਆਂ ਐਡਿਟ ਕੀਤੀਆਂ, ਠੀਕ ਹੈ ਜੀ, ਤੁਸੀਂ ਉਦੋਂ ਕਿਉਂ ਨਹੀਂ ਬੋਲਦੇ?
ਹੂੰ।
ਉਹ ਵੀ ਗਲਤ ਹੈ ਨਾ। ਅੱਜ ਤੁਹਾਨੂੰ ਬੜਾ ਦੁੱਖ ਲੱਗ ਰਿਹਾ ਨਾ, ਲੱਗਣਾ ਵੀ ਚਾਹੀਦਾ, ਲੱਗਣਾ ਵੀ ਚਾਹੀਦਾ।
ਹੂੰ ਹੂੰ।
ਪਰ ਜਦੋਂ ਤੁਹਾਡੇ ਸਿਆਸੀ ਮੁਖਾਲਫਤ ਦੇ ਵਿੱਚ ਖਲੋਤੇ ਜਾਂ ਵਿਚਾਰਧਾਰਕ ਜਾਂ ਨੀਤੀਗਤ ਮੁਖਾਲਫਤ ਦੇ ਵਿੱਚ ਖਲੋਤੇ ਬੰਦਿਆਂ ਦੇ ਪਰਿਵਾਰਾਂ ਨਾਲ ਜਾਂ ਉਹਨਾਂ ਦੇ ਨਾਲ ਹੁੰਦਾ, ਤੁਸੀਂ ਉਦੋਂ ਆਪਣੀ ਜ਼ਮੀਰ ਮਾਰ ਕੇ ਚੁੱਪ ਕਿਉਂ ਰਹਿੰਦੇ ਹੋ?
ਜੀ।
ਮੇਰਾ ਸਵਾਲ ਹੈ ਤੁਹਾਨੂੰ।
ਬਿਲਕੁਲ ਬਿਲਕੁਲ, ਉਹਦਾ ਬੋਲਣਾ ਵੀ ਬਣਦਾ, ਉਹਦਾ ਜਵਾਬ ਸਵਾਲ ਵੀ ਕਰਨਾ ਬਣਦਾ।
ਆਪਦੀ ਜ਼ਮੀਰ ਮਾਰ ਲੈਂਦੇ ਹੋ ਤੁਸੀਂ, ਤੁਸੀਂ ਉਦੋਂ ਗਰੁੱਪਾਂ 'ਚ ਖੁਸ਼ ਹੁੰਦੇ ਹੋ। ਤੁਸੀਂ ਤਾਂ ਖੁਦ ਟਰੋਲਰ ਹੋ ਸਾਹਿਬ, ਮਾਨ ਸਾਹਿਬ ਤੇ ਖੁਦ ਟਰੋਲਰ ਨੇ। ਇਹਨਾਂ ਨੂੰ ਸਬਕ ਲੈਣਾ ਚਾਹੀਦਾ ਇਹਨਾਂ ਚੀਜ਼ਾਂ ਤੋਂ ਕਿ ਅੱਜ ਜਿਸ ਟਰੋਲਿੰਗ ਤੋਂ ਤੁਸੀਂ ਦੁਖੀ ਹੋ ਗਏ ਹੋ, ਵੀਡੀਓ ਸੱਚ ਹੈ ਝੂਠ ਹੈ, ਚਲੋ ਇੱਕ ਜਾਂਚ ਦਾ ਵਿਸ਼ਾ ਹੈ।
ਜੀ। ਹਾਂ, ਉਹ ਤੇ ਬਾਅਦ ਦੀ ਗੱਲ ਹੈ ਜੀ।
ਦੁੱਖ ਤੇ ਹੋਇਆ ਨਾ ਕਿ ਕਿਸੇ ਚੀਜ਼ ਨਾਲ ਇਦਾਂ ਹੋਇਆ। ਜਦ ਤੁਹਾਡੇ ਤੁਹਾਡੇ ਬੰਦਿਆਂ ਨੇ ਹਰਸਿਮਰਤ ਕੌਰ ਬਾਦਲ ਦੀਆਂ ਫੋਟੋਆਂ ਐਡਿਟ ਕਰਕੇ ਪਾਈਆਂ ਸਨ, ਨਾ ਪੁੱਠੇ ਲਿਖ ਕੇ, ਉਦੋਂ ਤੁਹਾਡੀ ਜ਼ਮੀਰ ਕਿਉਂ ਨਹੀਂ ਸੀ ਅਲਾਉ ਕਰਦੀ ਤੁਹਾਨੂੰ ਬੋਲਣ ਲਈ?
ਹੂੰ।
ਮੇਰਾ ਵੱਡਾ ਪ੍ਰਸ਼ਨ ਹੈ ਇਹਨਾਂ ਨੂੰ। ਮੈਂ ਤੇ ਅੱਜ ਵੀ ਕਹਿੰਦਾ ਕਿ ਮੈਂ ਕੋਈ ਕਮੈਂਟ ਨਹੀਂ ਕੀਤਾ ਵਿਅਕਤੀਗਤ ਤੌਰ ਤੇ।
ਜੀ।
ਮਾਨ ਸਾਹਿਬ ਨੇ ਕਦੇ ਝਿਜਕ ਨਹੀਂ ਵਿਖਾਈ, ਉਹ ਹਰੇਕ ਤੇ ਵਿਅਕਤੀਗਤ ਕਮੈਂਟ ਕਰ ਦਿੰਦੇ ਆ।
ਹੂੰ।
ਅਸੀਂ ਕੋਈ ਵਿਅਕਤੀਗਤ ਕਮੈਂਟ ਨਹੀਂ ਕੀਤਾ। ਅਸੀਂ ਕਹਿੰਦੇ ਆ, ਅਸੀਂ ਤੇ ਭਾਜਪਾ ਨੂੰ ਕਹਿਣ ਡਏ ਕਿ ਤੁਸੀਂ ਨਿਤਾਰਾ ਕਰਵਾ ਲਓ ਹੁਣ।
ਜੀ ਜੀ।
ਤੁਹਾਡੇ ਕੋਲ ਕੇਂਦਰੀ ਫੋਰੈਂਸਿਕ ਲੈਬ ਦਾ ਵੀ ਐਕਸੈਸ ਹੈ, ਚੰਡੀਗੜ੍ਹ ਵਾਲੀ ਦਾ ਵੀ ਆ, ਪੰਜਾਬ ਵਾਲੀ ਦਾ ਵੀ ਆ।
ਹੂੰ।
ਤੁਸੀਂ ਕਰਾ ਕੇ ਤੇ ਇਸ ਮਾਮਲੇ 'ਚ ਵਿੱਢੋ, ਤੇ ਫਿਰ ਆਪੇ ਜਿਹੜੀ ਆਪੋਜੀਸ਼ਨ ਦੀ ਭੂਮਿਕਾ ਹੁੰਦੀ ਹੈ, ਉਸ ਤੋਂ ਬਾਅਦ ਮੁੱਖ ਮੰਤਰੀ ਤੇ ਦਬਾਅ ਬਣੇਗਾ ਕਿ ਤੁਹਾਡੀ ਵੀਡੀਓ ਸੱਚੀ ਹੈ।
ਹੂੰ।
ਐਦਾਂ ਸਿਆਸੀ ਦੂਸ਼ਣਬਾਜ਼ੀ ਨਾਲ ਕੀ ਹੋਏਗਾ? ਸਮਰਾ ਵੀ ਲਾਈ ਜਾਂਦਾ ਦੂਸ਼ਣਬਾਜ਼ੀ, ਇਹ ਸਮਰੇ ਤੇ ਲਾਈ ਜਾਂਦੇ ਆ, ਪਰ ਭਾਰਤੀ ਜਨਤਾ ਪਾਰਟੀ ਕੋਲ ਤੇ ਸਾਰਾ ਕੁਝ ਹੈਗਾ ਹੈ ਨਾ ਸਾਹਿਬ।
ਜੀ ਜੀ ਜੀ।
ਤੁਸੀਂ ਉਹਦੇ ਤੇ ਸਾਫ਼ ਕਰ ਦਿਓ ਸਥਿਤੀ, ਜਾਂਚ ਕਰਵਾ ਲਓ।
ਬਿਲਕੁਲ।
ਉਸ ਤੋਂ ਬਾਅਦ ਕੀ ਨੈਤਿਕ ਤੌਰ ਤੇ ਜਾਂ ਅਨੈਤਿਕ ਤੌਰ ਤੇ ਗਤੀਵਿਧੀ ਹੈ, ਆਪੇ ਪਤਾ ਲੱਗ ਜਾਏਗਾ।
ਜੀ।
ਤਾਂ ਮੇਰੇ ਖਿਆਲ ਦੇ ਨਾਲ ਇਸ ਮਾਮਲੇ ਦੇ ਵਿੱਚ ਹੁਣ ਸਿਆਸਤ ਜ਼ਿਆਦਾ ਹੋਏਗੀ, ਸਿਆਸਤ ਜ਼ਿਆਦਾ ਹੋਏਗੀ, ਤੁਸੀਂ ਦੇਖਣਾ।
ਹੂੰ। ਪਹਿਲਾਂ ਵਾਲੀ ਵੀਡੀਓ ਨੂੰ ਸ਼ਾਇਦ ਇਹ ਚੀਜ਼ ਅਸਲੀਅਤ ਰੁਲ ਜੇ ਵਿੱਚ, ਪਰ ਸਿਆਸਤ ਨੂੰ ਇੱਕ ਮੌਕਾ ਹੈਗਾ ਕਹਿਣ ਵਾਲਿਆਂ ਨੂੰ ਵੀ ਤੇ ਡਿਫੈਂਡ ਕਰਨ ਵਾਲਿਆਂ ਨੂੰ ਵੀ।
ਹਾਂ ਬਿਲਕੁਲ, ਸਿਆਸਤ ਤੇ ਹੋਏਗੀ ਸਭ। ਵੈਸੇ ਮੈਂ ਤੇ ਹੈਰਾਨ ਹੈ ਕਿ ਜੇ ਇੰਨੀਆਂ ਪੁਰਾਣੀਆਂ ਵੀਡੀਓ ਸੀਗੀਆਂ, ਵਿਗੜੀ ਵੀ ਇੰਨੀ ਪੁਰਾਣੀ ਸੀ, ਤਾਂ ਦੋ ਹਜ਼ਾਰ ਬਾਈ ਬਾਈ ਦੇ ਵਿੱਚ ਮੁੱਖ ਮੰਤਰੀ ਹੀ ਕਿਉਂ ਮੰਨ ਦਿੱਤਾ ਗਿਆ?
ਹੂੰ। ਜੀ।
ਠੀਕ ਹੈ ਨਾ ਜੀ? ਮੇਰਾ ਵੀ ਇੱਕ ਪ੍ਰਸ਼ਨ ਹੈ, ਮਤਲਬ ਕਿ ਮੇਰੇ ਜ਼ਿਹਨ ਦੇ ਵਿੱਚ।
ਆ ਬਿਲਕੁਲ ਬਿਲਕੁਲ।
ਸੋ ਗੱਲ ਇਹ ਆ ਕਿ ਇਸ ਵੇਲੇ ਇਸ ਮਾਮਲੇ ਦੇ ਵਿੱਚ ਕੋਰਟ ਤੱਕ ਗੱਲ ਗਈ ਹੈ।
ਹੂੰ।
ਅਧਿਕਾਰਤ ਤੌਰ ਤੇ ਇਸ ਵੀਡੀਓ ਨੂੰ ਇੰਡੀਆ 'ਚ ਏ ਆਈ ਨਾਲ ਜਨਰੇਟਡ ਕਰਾਰ ਦੇ ਦਿੱਤਾ ਗਿਆ।
ਜੀ।
ਭਾਰਤੀ ਜਨਤਾ ਪਾਰਟੀ ਮੁੱਖ ਮੰਤਰੀ ਤੇ ਤੰਜ਼ ਕੱਸ ਰਹੀ ਹੈ, ਪਰ ਸਾਡਾ ਸਵਾਲ ਉਹਨਾਂ ਨੂੰ ਵੀ ਹੈ ਕਿ ਇਕੱਲੇ ਤੰਜ਼ ਕੱਸ ਰਹੇ ਹੋ ਤੁਸੀਂ, ਠੀਕ ਹੈ ਜੀ, ਤੇ ਜਿਹੜੇ ਬੰਦੇ ਦੀ ਵੀਡੀਓ ਪ੍ਰਮਾਣਿਤ ਹੋ ਚੁੱਕੀ ਹੈ, ਤੁਸੀਂ ਉਹ ਉਹਦਾ ਕੀ ਕਰ ਲਿਆ ਜੀ?
ਹੂੰ। ਜੀ।
ਉਹਦਾ ਕੀ ਕਰ ਲਿਆ? ਨਾਲੇ ਮੁੱਖ ਮੰਤਰੀ ਜਿਹੜੇ ਆ, ਚਲੋ ਉਹ ਤੇ ਬਾਅਦ ਚ ਬੋਲਣਗੇ, ਜਿਸ ਇਲਾਕੇ ਤੋਂ ਕਾਰਜਕਾਰੀ ਪ੍ਰਧਾਨ ਨੇ ਭਾਜਪਾ ਦੇ, ਉੱਥੋਂ ਹੀ ਤੇ ਵੀਡੀਓ ਨਿਕਲਿਆ ਸੀ ਜੀ।
ਹੂੰ। ਜੀ।